ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਹੈਗਾ ਗਰਾਉਂਡ ਵਿੱਚ ਦੂਜਾ ਦਿਨ। ਕੱਲ੍ਹ ਇੱਕ ਵਾਰ ਵਾਹ ਕੇ ਤਵੀਆਂ ਦੇ ਨਾਲ, ਤਾਂ ਅੱਜ ਦੁਬਾਰਾ ਫਿਰ ਵਾਹਿਆ ਗਿਆ, ਜਿਸ ਵਿੱਚ ਆ ਤੁਸੀਂ ਦੇਖ ਸਕਦੇ ਹੋ ਪਲੇਅਰ ਸਾਡੇ ਲੱਗੇ ਹੋਏ ਹਨ ਜੜ੍ਹਾਂ ਚੱਕਣ ਵਾਸਤੇ। ਜੋ ਵੀ ਭੱਖੜੇ ਜਾਂ ਕੰਡੇ ਹਨ, ਕਿਸੇ ਵੀ ਤਰ੍ਹਾਂ ਦੀ ਜੜ੍ਹਾਂ ਉਹ ਕੱਢ ਰਹੇ ਹਨ ਤਾਂ ਕਿ ਬਾਅਦ ਵਿੱਚ ਇਹ ਨਾ ਹੋ ਸਕੇ। ਸੋ ਬਹੁਤ ਵਧੀਆ ਉਪਰਾਲਾ ਜੀ, ਇਸ ਵਿੱਚ ਘਾਹ ਲੱਗਣ ਜਾ ਰਿਹਾ। ਜਸਵੰਤ ਸਿੰਘ ਜੱਸਾ ਡੈਰੀ ਵਾਲੇ ਨਾਲ ਲੱਗੇ ਹੋਏ ਹਨ ਪਲੇਅਰਾਂ ਦੇ। ਸੋ ਬਾਕੀ ਪਲੇਅਰਾਂ ਨੂੰ ਬੇਨਤੀ ਹੈ ਜਸਵੰਤ ਸਿੰਘ ਹੋਣਾਂ ਵੱਲੋਂ ਕਿ ਆਪਣਾ ਫਰਜ਼ ਨਿਭਾਉਣ, ਵਾਰੋ ਵਾਰੀ ਸਿਰ ਆ ਕੇ ਸਾਡੇ ਨਾਲ ਹੈਲਪ ਕਰਾਉਣ। ਸੋ ਇਹ ਬੇਨਤੀ ਨੂੰ ਪ੍ਰਵਾਨ ਕਰਿਓ, ਸਾਰੇ ਪਲੇਅਰਾਂ ਨੂੰ ਬੇਨਤੀ ਹੈ ਜੀ। ਸੋ ਆਇਆ ਕਰਨ ਰੋਜ਼ਾਨਾ। ਕਾਲ ਤੁਸੀਂ ਕਰ ਸਕਦੇ ਹੋ ਜਸਵੰਤ ਸਿੰਘ ਜੱਸਾ ਨੂੰ ਕਿਸੇ ਵੀ ਤਰ੍ਹਾਂ ਦੇ ਕੰਮ ਵਾਸਤੇ। ਤਾਂ ਬਹੁਤ ਵਧੀਆ ਪੱਧਰ 'ਤੇ ਇਹ ਘਾਹ ਲੱਗੂਗਾ ਜੀ, ਤਾਂ ਇਹਨਾਂ ਦੀ ਮਿਹਨਤ ਨੂੰ ਚਾਰ ਚੰਦ ਲੱਗੂਗੇ ਕੁਛ ਕੁ ਦਿਨਾਂ ਦੇ ਵਿੱਚ। ਸੋ ਵੀਡੀਓ ਅਸੀਂ ਰੋਜ਼ ਤੁਹਾਨੂੰ ਪਾਉਂਦੇ ਰਹਾਂਗੇ, ਅਪਡੇਟ ਜਿੱਦਾਂ ਵੀ ਹੋਊਗੀ, ਜੋ ਵੀ ਕੰਮ ਕਰਾਂਗੇ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।